ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਹਾਂ Mandeep Kaur, ਮੈਂ ਸਵਾਗਤ ਕਰਦੀ ਹਾਂ ਆਪਣੇ ਚੈਨਲ ਵਿੱਚ ਤੁਹਾਡਾ। ਮੈਂ ਉਮੀਦ ਕਰਦੀ ਤੁਸੀਂ ਸਾਰੇ ਜਣੇ ਵੀ ਸਵਸਥ ਹੋਵੋਗੇ ਤੇ ਮਸਤ ਹੋਵੋਗੇ। ਅਸੀਂ ਵੀ ਠੀਕ ਠਾਕ ਆ। ਤੇ ਸ਼ਾਮਾਂ ਦੇ ਵੱਜ ਗਿਆ 6 ਤੇ ਅਸੀਂ ਚੱਲੇ ਹਾਂ ਮਾਮੇ ਕੇ ਘਰ। ਮਾਮੇ ਨੇ ਇਨਵਾਈਟ ਕੀਤਾ ਸੀ ਸਾਨੂੰ ਸੁਖਮਨੀ ਸਾਹਿਬ ਦੇ ਭੋਗ ਤੇ, ਤੇ ਕੱਲ੍ਹ ਤੇ ਸਾਡੇ ਕੋਲ ਨਹੀਂ ਜਾਇਆ ਗਿਆ, ਸਾਨੂੰ ਕੋਈ ਕੰਮ ਪੈ ਗਿਆ, ਉੱਥੇ ਚਲ ਗਏ ਸੀ। ਤੇ ਅੱਜ ਫੇਰ ਉਹਨਾਂ ਦਾ ਮੈਸੇਜ ਆਇਆ ਕਿ ਤੁਸੀਂ ਆਏ ਨਹੀਂ ਆ, ਤੇ ਅਸੀਂ ਹੁਣ ਚੱਲੇ ਆ ਉੱਧਰ ਨੂੰ। ਤੇ ਮੈਂ ਤੇ ਕਿਰਨ ਚੱਲੀਆਂ ਵਾਂ, ਸ਼ਾਮਾਂ ਦਾ ਟਾਈਮ ਹੋ ਗਿਆ, ਸਬਜ਼ੀ ਬਣਾ ਕੇ ਆਪਾਂ ਰੱਖ ਲਈ ਆ ਤੇ ਆਟਾ ਵਗੈਰਾ ਜਿਹੜਾ ਵਾ ਉਹ ਗੁੰਨ ਲਾਂਗੇ ਆ ਕੇ, ਤੇ ਦੁੱਧ ਨੂੰ ਉਬਾਲਾ ਦਵਾਉਣ ਵਾਲਾ ਵਾ, ਉਹ ਸਾਰਾ ਕੰਮ ਫਿਰ ਆ ਕੇ ਕਰਦੇ ਆ। ਹੁਣ ਉੱਧਰ ਹੋ ਆਉਂਦੇ ਆ ਤੇ ਨਹੀਂ ਤੇ ਫਿਰ ਆਪਾਂ ਲੇਟ ਹੋ ਜਾਣਾ ਵਾ। ਤੇ ਉੱਧਰ ਫਿਰ ਗਿਆ ਅੱਧਾ ਪੌਣਾ ਘੰਟਾ, ਫਿਰ ਜਿੱਥੇ ਜਾਈਏ ਉੱਥੇ ਲੱਗ ਹੀ ਜਾਂਦਾ ਵਾ। ਤੇ ਮੈਂ ਸੂਟ ਆਹ ਪਾ ਲਿਆ ਵਾ ਕਾਟਨ ਦਾ, ਪਹਿਲਾਂ ਮੈਂ ਫਰਾਕ ਸੂਟ ਪਾਇਆ ਸੀ ਤੇ ਉਹਦੇ ਨਾਲ ਜਿਹੜਾ ਦੁਪੱਟਾ ਉਹ ਮੈਨੂੰ ਮਿਲਿਆ ਨਹੀਂ ਕਿਤੇ, ਤੇ ਮੈਂ ਫਿਰ ਆਹ ਸੂਟ ਚੇਂਜ ਕਰਕੇ ਆਹ ਪਾ ਲਿਆ ਵਾ। ਇਹ ਪ੍ਰਿੰਟ ਸੂਟ ਮੈਂ ਇਹ ਵਾਲਾ ਪਾ ਲਿਆ ਵਾ ਤੇ ਹਲਕਾ ਜਿਹਾ ਕਰ ਲਿਆ ਵਾ ਮੇਕਅਪ ਵੀ। ਤੇ ਲਾਗੇ ਹੀ ਆ, ਆਪਾਂ ਤੁਰ ਕੇ ਹੀ ਚੱਲ ਜਾਣਾ ਵਾ, ਸਾਡੇ ਘਰਾਂ ਦੇ ਬਿਲਕੁਲ ਲਾਗੇ ਹੀ ਆ। ਤੇ ਇੱਕ ਦਿਨ ਤੁਸੀਂ ਉਹਨਾਂ ਨੂੰ ਮੇਰੀ ਵੀਡੀਓ 'ਚ ਵੀ ਵੇਖਿਆ ਸੀ, ਵਲੌਗ 'ਚ। ਤੇ ਚਲੋ ਜਾ ਆਉਂਦੇ ਆ ਉਹਨਾਂ ਦੇ ਘਰ ਤੇ ਉੱਥੇ ਮਿਲਦੇ ਆ ਤੁਹਾਡੇ ਨਾਲ।
ਨਾਲ ਕਰ ਲਿਆ ਸੀ ਭੂਆ ਗੁਰਮੀਤੋ ਦਾ ਸਾਥ। ਅਸੀਂ ਕਿਹਾ ਕੱਲੀਆਂ ਚੱਲੀਆਂ, ਭੂਆ ਗੁਰਮੀਤੋ ਨੂੰ ਨਾਲ ਲੈ ਜੰਨੇ। ਨਹਾਉਣ ਡੈ ਪਏ ਸੀ ਤੁਸੀਂ? ਅੱਛਾ, ਚਲੋ ਹੁਣ ਚੱਲਦੇ ਆ। ਹਾਂ, ਪਿਆ ਤੇ ਹੈਗਾ ਵਾ, ਪਰ ਪਾਣੀ ਬੜਾ ਘੱਟ ਆਉਣ ਡਿਆ।
ਇੱਥੇ ਮੰਜਾ ਡਾਹ ਲਿਆ ਕਰਨਾ, ਫਿਰ ਕੀ।
ਡਾਹ ਲਿਆ ਕਰੋ।
ਲੋਕਾਂ ਨੂੰ ਵੇਖਦਾ ਵੇਖਾਂ।
ਇੱਥੇ ਮੱਛਰਦਾਨੀ ਲਾ ਲਈ ਰਾਤ ਨੂੰ।
ਆਹੋ।
ਹੈਂ? ਮੈਂ ਕਿਹਾ ਮੈਂ ਚਲੋ ਪਾਣੀ ਦੇ ਲੈਂਦੀ ਆਂ, ਮੇਰੀ ਵੀਡੀਓ ਆਉਣ ਡਈ।
ਲੋਕੀ ਗਏ। ਚਲੋ।
ਲੋ ਜੀ, ਮੈਂ ਦੇ ਲੈਂਦੀ ਆ ਪਾਣੀ ਮਿਰਚਾਂ ਨੂੰ। ਉਧਰੋਂ ਮਾਮੇ ਘਰੋਂ ਆਪਾਂ ਹੋ ਕੇ ਆ ਗਏ ਆ ਤੇ ਉਹਨਾਂ ਦੀ ਵੀਡੀਓ ਸ਼ੂਟ ਨਹੀਂ ਕੀਤੀ, ਵਿਚਾਰੀਆਂ ਏਦਾਂ ਹੀ ਰੁਲੀਆਂ ਖਲੀਆਂ ਸੀ ਨਿਆਣਿਆਂ ਨਾਲ। ਤੇ ਸਬਜ਼ੀ ਮੈਂ ਬਣਾ ਲਈ ਆ। ਸਬਜ਼ੀ ਬਣਾਈ ਅੱਜ ਮੈਂ ਅਰਬੀ ਦੀ, ਭਿੰਡੀਆਂ ਦੀ ਤੇ ਨਾਲ ਬਣਾਏ ਮੈਂ ਭਰ ਕੇ ਬੈਂਗਣ। ਤੇ ਆ ਮੈਂ ਕਿਹਾ ਚਲੋ ਬੂਟਿਆਂ ਨੂੰ ਪਾਣੀ ਲਾ ਦਿੰਦੀ ਓਨਾ ਚਿਰ, ਨਾਲੇ ਨਾ ਠੰਡਾ ਠੰਡਾ ਮੌਸਮ ਹੋਇਆ, ਬਾਹਰ ਖਲੋਣ ਨੂੰ ਦਿਲ ਕਰਦਾ। ਆਹ ਵਾਲੇ ਜਿਹੜੇ ਮਿਰਚਾਂ ਦੇ ਬੂਟੇ ਆ ਨਾ, ਇਹ ਲੰਬੇ ਹੋ ਕੇ ਤੇ ਫਿਰ ਇਹਨੂੰ ਫੁੱਲ ਪੈਣ ਡੇ, ਤੇ ਉਹ ਜਿਹੜੇ ਉਹ ਵਾਲੇ ਬੂਟੇ ਨੇ ਛੋਟੇ ਛੋਟੇ ਨੂੰ ਬਹੁਤ ਸਾਰੀਆਂ ਮਿਰਚਾਂ ਲੱਗ ਗਈਆਂ। ਇਹ ਜਿਹੜੇ ਬੂਟੇ ਇਹ ਬਾਅਦ ਚ ਲਿਆ ਕੇ ਲਾਏ ਆ ਤੇ ਇਹ ਸਗੋਂ ਪਹਿਲੋਂ ਲਿਆਈ ਸੀ ਤੇ ਇਹਨਾਂ ਨੂੰ ਇਹ ਵੱਧ ਗਏ ਤੇ ਉਹ ਘੱਟ ਵਧੇ ਆ। ਜਾਂ ਮੈਨੂੰ ਲੱਗਦਾ ਕੋਈ ਉਹ ਹੋਣਾ ਵਾ, ਉਹ ਬੀ ਹੋਰ ਹੋਣਾ ਵਾ। ਤੇ ਕਰੇਲਿਆਂ ਦੇ ਵੱਲ ਨੂੰ ਦੋ ਕਰੇਲੇ ਲੱਗ ਗਏ ਆ। ਗਰਮੀ ਬਹੁਤ ਜ਼ਿਆਦੀ ਆ ਨਾ। ਪਾਣੀ ਤੋਂ ਬਿਨਾਂ ਫਿਰ ਬੂਟੇ ਸੁੱਕ ਜਾਂਦੇ ਆ। ਤੇ ਆਹ ਪਾਤਾ ਵਾ, ਬੰਬੀ ਦਾ ਪਾਣੀ ਆ ਗਿਆ ਜੀ। ਇਹਨਾਂ ਥੱਲੜੀਆਂ ਕਿਆਰੀਆਂ 'ਚ ਸਗੋਂ ਜ਼ਿਆਦਾ ਹੀ ਆ ਗਿਆ, ਜ਼ਿਆਦਾ ਹੀ ਆ ਗਿਆ ਵਾ ਪਾਣੀ। ਤੇ ਮੈਂ ਹੁਣ ਦੁੱਧ ਗਰਮ ਕਰਨਾ ਦਹੀਂ ਵਾਸਤੇ, ਤੇ ਨਾਲੇ ਮੈਂ, ਹੈਂ? ਆਟਾ ਗੁੰਨ ਕੇ ਆਪਾਂ ਫੁਲਕੇ ਲਾਹ ਲੈਣੇ ਆ। ਤੇ ਡੱਬੀ ਲਿਆ। ਹਾਂ, ਕਰੋ ਬੰਦ। ਡੱਬੀ ਲਿਆ ਤੂੰ। ਬੈਗ ਜਿਹੜਾ ਸੀ ਭਰਿਆ ਭਰਿਆ ਬੜਾ ਇਹਦਾ ਪੱਟ ਕਿੰਨਾ ਜਿੱਪਾ ਬੜੀਆਂ ਹੁੰਦੀਆਂ ਵਾ, ਲਾ ਹੀ ਲੈਂਦੀ।
ਮੰਗਣ ਨੂੰ ਨਹੀਂ ਹੈ।
ਜਿੱਪਾਂ ਤੇਰੀਆਂ ਖਰਾਬ ਨਹੀਂ ਹੋਈਆਂ ਤੇ ਇਹ ਆਪ ਪਾ।
ਮੰਗਣ। ਅੰਮਾ ਕਹਿੰਦੀ ਇੱਥੇ ਇੱਥੇ ਆਣ ਕੇ ਲੈ ਲਾ।
ਹਵਾ ਵਗਣ ਡਈ ਨਾ, ਉਹਦੇ ਕਰਕੇ ਅੱਗ ਨਹੀਂ ਫੜਨ ਦੀ।
ਜੋ ਲਿਆਓ।
ਨਹੀਂ ਨਹੀਂ, ਏਦਾਂ ਕਰਕੇ ਅੱਗ ਲੱਗ ਗਈ। ਕਿੰਨੇ ਨੂੰ ਤੇ ਅੱਗ ਹੀ ਨਹੀਂ ਲੱਗਣ ਦੀ। ਪਹਿਲਾਂ ਕਾਗਜ਼ ਰੱਖ ਕੇ ਨਾ ਕੋਈ, ਫਿਰ ਲੱਗੇ ਰਹਿ, ਓਦਾਂ ਨਹੀਂ ਲੱਗਣਾ। ਜਿੱਪ ਮਾਰ ਦੇ। ਹਵਾ ਗੈਸ ਬੰਦ ਹੋਈ ਨੀ, ਫਿਰ ਨੀ ਬਲਣੀ। ਲਾਉਣ ਦੀ ਨਹੀਂ, ਉਹ ਅੰਦਰਲੀ ਬੰਦ ਹੋ ਗਈ ਨਾ, ਬੰਦ ਹੋ ਗਈ ਆ। ਚੱਲ ਰਹਿਣ ਦੇ, ਰਹਿਣ ਦੇ, ਜ਼ਿਆਦਾ ਲਾਉਣੀ ਲਾਉਣੀ। ਚਲੋ ਜੀ, ਇਹਨੂੰ ਲਾਤੀ ਅੱਗ, ਆਪੇ ਸੜਦਾ ਰਹੂਗਾ। ਮਾਮੀ ਹੋਣੀ ਵੇਖਣ ਡੀਆਂ।
ਬਿੱਲੇ ਨੇ ਛੱਡਿਆ।
ਅਗਮ ਵੇ ਖਲੋਤਾ ਰਵੇ ਜਿੰਨਾ ਕੁੱਟ ਕੇ ਖਿਲਾਰਿਆ ਹੁੰਦਾ। ਆ ਲੋ, ਇੱਥੇ ਅੱਗ ਵੀ ਲੱਗ ਗਈ ਆ ਇਹਨੂੰ। ਚੱਲ ਪਏ ਘਰ ਵੱਲ ਨੂੰ ਤੇ ਚੱਲ ਪਏ ਆਪਾਂ ਘਰ ਵੱਲ ਨੂੰ।
ਉੱਥੇ ਬੈਗ ਤੁਹਾਡਾ।
ਹਾਂਜੀ, ਬੈਗ ਸਾੜਤਾ ਤੁਹਾਡਾ ਹੀ ਬੜਾਈ, ਬੈਗ ਸਾੜਤਾ, ਬੈਗ ਸਾੜ ਆਈਆਂ। ਅੱਗੇ ਸਾਡੇ ਡੈਡੀ ਕਹਿੰਦੇ ਹੁੰਦੇ, ਕੋਈ ਕੱਪੜਾ ਨਹੀਂ ਛੱਡਦੀਆਂ, ਸਾਰੇ ਅੱਗ ਲਾਈ ਜਾਂਦੀਆਂ। ਅਸੀਂ ਪਤਾ ਕੀ ਕਰਦੇ, ਜਿੱਦਾਂ ਮਤਲਬ ਸਾਡੇ ਗੁੜ ਗੁੜ ਨਿਕਲਦਾ ਵਾ ਤੇ ਜਿਹੜੇ ਕੱਪੜੇ ਨਹੀਂ ਪਾਉਣੇ, ਜਦੋਂ ਗੁੜ ਕੱਢ ਕੇ ਹਟਦੇ, ਚੁੰਬੇ 'ਚ ਅੱਗ ਬਲਣ ਡਈ ਹੁੰਦੀ ਆ ਤੇ ਉਹ ਵਿੱਚ ਹੀ ਕੱਪੜੇ ਸੁੱਟ ਆਈਦੇ ਰਲੇ ਮਿਲੇ, ਪਤਾ ਨਹੀਂ ਲੱਗਦਾ ਵੀ ਵਿੱਚ ਕੱਪੜੇ ਸੁੱਟੇ ਕਿ ਨਹੀਂ। ਉੱਦਾਂ ਕੱਪੜੇ ਸਾੜੀਏ ਫਿਰ ਗੁੱਸੇ ਹੁੰਦੇ ਆ, ਫਿਰ ਉਹ ਕੱਪੜਿਆਂ ਦਾ ਕਰੀਏ ਕੀ, ਹੈ ਨਾ? ਸਾਡੇ ਇੱਥੇ ਨਹੀਂ ਕੋਈ ਆਉਂਦਾ ਕੰਮ ਕੁਮ ਕਰਨ ਵਾਸਤੇ ਤੇ ਕਿਹਨੂੰ ਦਈਏ ਕੱਪੜੇ, ਫਿਰ ਸਾੜ ਦਈਦੇ ਇਸ ਕਰਕੇ। ਤੇ ਚਲੋ ਜੀ, ਅੱਗ ਇੰਨੀ ਮੱਚੀ ਪਈ ਆ ਨਾ, ਆਂਦੇ ਨੀ ਲੋਕੀ ਇੰਨਾ ਮੱਚਣ ਡੇ ਤੇ ਮੈਂ ਕਿਉਂ ਨਾ ਮੱਚਾਂ। ਉਹ ਅੱਗ ਆਂਦੇ ਨੀ ਲੋਕੀ ਇੰਨਾ ਮੱਚਣ ਡੇ ਤੇ ਮੈਂ ਕਿਉਂ ਨਾ ਮੱਚਾਂ। ਸੜ ਨਾ, ਰੀਸ ਕਰ। ਸੜੋ ਨਾ, ਰੀਸ ਕਰੋ। ਹੈ ਸੇ ਹੋਏ ਆ, ਕਹਿੰਦੇ ਮੈਂ ਨੀ ਤੇਰੀ ਵੀਡੀਓ ਚ ਆਉਣਾ। ਇਹ ਵਾਲੇ ਘਾਹ ਤੇ ਸੋ ਹੁਣ ਸੁੱਟ ਦੋ।
ਮਤਲਬ ਮੇਰੇ ਕਹਿਣ ਦਾ ਵੀ ਹੁਣ ਲਾ ਦੋ ਅੱਗ, ਉੱਥੇ ਹੋਰ ਲਾ ਦੋ।
ਜਿਹਦਾ ਘਾਹ ਉਹਨੂੰ।
ਜਿਹਦਾ ਘਾਹ ਤੇ ਆਪਣਾ ਹੀ ਘਾਹ ਵਾ। ਜਿਹਦਾ ਘਾਹ ਦਾ ਮਤਲਬ ਕੀ ਤੇਰਾ ਹੈ? ਬਲਰਾਜ ਮੇਰੇ ਨਾਲ ਰੁੱਸੇ ਅੱਜ। ਹੈ ਬਲਰਾਜ, ਤੁਸੀਂ ਰੁੱਸੇ ਮੇਰੇ ਨਾਲ? ਹੈ ਬਲਰਾਜ, ਰੁੱਸੇ ਜੇ? ਓਏ ਨੇਤੂ ਬੜਿਆਂ ਦਿਨਾਂ ਬਾਅਦ ਆਇਆ ਜੀ, ਨੇਤੂ ਬੜਿਆਂ ਦਿਨਾਂ ਬਾਅਦ ਆਇਆ। ਨੇਤੂ, ਇੱਧਰ ਮੂੰਹ ਕਰੋ। ਆ ਨੇਤੂ ਬੜਿਆਂ ਦਿਨਾਂ ਬਾਅਦ ਆਇਆ ਜੀ। ਆ ਨੇਤੂ ਤਿਤਲੀ ਬਣੀ ਆ, ਆ ਨੇਤੂ ਤਿਤਲੀ ਬਣ ਗਈ ਆ, ਨੇਤੂ ਤਿਤਲੀ ਬਣ ਗਈ ਆ। ਲਓ ਜੀ, ਸਰਦਾਰ ਜੀ ਨੇ ਇੱਥੇ ਵੀ ਲਾਤੀ ਅੱਗ।
ਤੇ ਵਾਲਾਂ ਨੂੰ ਜਿੱਦਾਂ ਕਰੰਟ ਲੱਗਿਆ ਹੁੰਦਾ।
ਨਾ ਐਸਪੀ ਕੰਘੀ ਨਾਲ ਤਾਂਹ ਨੂੰ ਖੜੇ ਕਰੀ ਜਾਣਾ, ਇੰਨੇ ਕੁ, ਇੰਨੇ ਕੁ ਬਸ।
ਵਾਲ ਹੀ ਖਰਾਬ ਹੋ ਗਏ। ਨਹੀਂ, ਹੁਣ ਜੁੰਡੀਆਂ ਚਾਹੀਦੀਆਂ ਮੰਮੀ।
ਇੱਥੋਂ ਕਰਕੇ ਇਦਾਂ ਕੰਘੀ ਨਾਲ ਉਹਨੇ ਕਦੀ ਐਂ ਨੂੰ, ਕਦੀ ਐਂ ਨੂੰ।
ਨਹੀਂ, ਨਹੀਂ ਲਾਉਂਦੇ, ਨਹੀਂ ਲਾਉਂਦੇ।
ਵਿਚਾਰੀ ਦਾ ਹਾਲ ਬਣਾ।
ਸਾਹਿਬ ਡੇ ਪਾਣੀ ਲਾਉਣ ਕਿਆਰੀਆਂ ਨੂੰ। ਕਹਿੰਦੇ ਮੇਰੀ ਵੀਡੀਓ ਨਾ ਸ਼ੂਟ ਕਰ। ਇੱਧਰ ਮੂੰਹ ਕਰਿਓ। ਪਾਣੀ ਲਾਉਣ ਡੇ ਆ। ਬੰਬੀ ਚੱਲਣ ਡਈ ਆ ਉੱਥੇ, ਆ ਉੱਥੇ ਚੱਲਣ ਡਈ ਆ ਬੰਬੀ। ਉਹ ਬੰਬੀ ਦਾ ਪਾਣੀ ਆਉਣ ਡਿਆ ਉੱਤੋਂ ਦੀ ਘੁੰਮ ਕੇ ਆ ਬਰਸਨ ਚ, ਤੇ ਬਰਸਨ ਚ ਖੋਲਦਾ ਕਿਆਰੀਆਂ ਦੇ ਵਿੱਚ ਪਾਣੀ ਭਰ ਜਾਣਗੀਆਂ।